ਕਿਤੇ ਮੁੱਖ ਮੰਤਰੀ ਦਿਖਾਈ ਦਿੰਦਾ, ਕਿਤੇ 1000 ਰੁਪਇਆ ਹਰ ਔਰਤ ਨੂੰ ਆਇਆ, ਕਿਤੇ 2500 ਰੁਪਇਆ ਪੈਨਸ਼ਨ ਆਈ ਹੈ। ਉਹਨਾਂ ਨੇ ਤਾਂ ਠੱਗੀ ਮਾਰਨੀ ਸੀ ਮਾਰਨੀ, ਕਿਉਂਕਿ ਇਹ ਸਾਰੀਆਂ ਦਿੱਲੀ ਤੋਂ ਆਈਆਂ ਪਾਰਟੀਆਂ, ਅੱਜ Punjab ਦੀ ਕੋਈ ਪਾਰਟੀ ਨਹੀਂ।
ਪਿਛਲੀ ਅਤੇ ਮੌਜੂਦਾ ਸਰਕਾਰ ਨੂੰ ਸੁਖਬੀਰ ਸਿੰਘ ਬਾਦਲ ਨੇ ਖੂਬ ਕੋਸਿਆ, ਕਈ ਸਕੀਮਾਂ ਦੇ ਨਾਮ ਗਿਣਵਾਏ ਤੇ ਮਾਨ ਸਰਕਾਰ ਤੇ ਸਵਾਲ ਉਠਾਏ। ਸੁਖਬੀਰ ਸਿੰਘ ਬਾਦਲ ਮਾਨਸਾ ਗਏ ਸਨ, ਹਰਸਿਮਰਤ ਕੌਰ ਬਾਦਲ ਲਈ ਪ੍ਰਚਾਰ ਕਰ ਰਹੇ ਸਨ। ਇਸ ਵਾਰ ਵੀ ਬਠਿੰਡਾ ਦਾ ਮੁਕਾਬਲਾ ਦਿਲਚਸਪ ਹੈ। ਅਕਾਲੀ ਦਲ ਚੌਥੀ ਵਾਰ ਵੀ ਬਠਿੰਡਾ ਤੇ ਆਪਣਾ ਦਬਦਬਾ ਕਾਇਮ ਰੱਖਣ ਦੀ ਕੋਸ਼ਿਸ਼ ਕਰ ਰਿਹਾ ਹੈ, ਇਸ ਲਈ ਵਿਰੋਧੀ ਨਿਸ਼ਾਨੇ ਤੇ ਨੇ।
ਪਿਛਲੇ 10 ਸਾਲ ਆਪਾਂ ਆਪਣਾ ਹੀ ਨੁਕਸਾਨ ਕਰਾਇਆ। ਪਹਿਲੇ ਕੈਪਟਨ ਅਮਰਿੰਦਰ ਸਿੰਘ ਦੀ ਗੱਲਾਂ 'ਚ ਆ ਗਏ, ਉਹਨੇ ਝੂਠੀਆਂ ਸਹੁੰਆਂ ਖਾਧੀਆਂ ਤਾਂ ਆਪਾਂ ਮਿੰਟ 'ਚ ਸਾਰੀਆਂ ਵੋਟਾਂ ਪਾ ਦੀਆਂ ਤੇ 5 ਸਾਲ ਦਿਖਾਈ ਨਹੀਂ ਦਿੱਤਾ, ਕੰਮ ਸਾਰਾ ਹੋ। ਉਹਦੇ ਬਾਅਦ ਇਹ ਝੂਠ ਬੋਲੇ, ਇਹਨਾਂ ਨੇ ਝੂਠ ਬੋਲਿਆ, ਇਹਨਾਂ ਦੇ ਮਗਰ ਲੱਗ ਗਏ ਤੇ ਹੁਣ ਹੋ ਕੀ ਗਿਆ? ਕਿਤੇ ਮੁੱਖ ਮੰਤਰੀ ਦਿਖਾਈ ਦਿੰਦਾ, ਕਿਤੇ 1000 ਰੁਪਇਆ ਹਰ ਔਰਤ ਨੂੰ ਆਇਆ, ਕਿਤੇ 2500 ਰੁਪਇਆ ਪੈਨਸ਼ਨ ਆਈ ਹੈ। ਉਹਨਾਂ ਨੇ ਤਾਂ ਠੱਗੀ ਮਾਰਨੀ ਸੀ ਮਾਰਨੀ, ਕਿਉਂਕਿ ਇਹ ਸਾਰੀਆਂ ਦਿੱਲੀ ਤੋਂ ਆਈਆਂ ਪਾਰਟੀਆਂ, ਅੱਜ Punjab ਦੀ ਕੋਈ ਪਾਰਟੀ ਨਹੀਂ। Punjab ਦੀ ਜਥੇਬੰਦੀ ਹੈ ਛੋਟੀ ਸ਼੍ਰੋਮਣੀ ਅਕਾਲੀ ਦਲ, ਤੁਹਾਡੀ ਪਿੰਡਾਂ ਦੀ ਪਾਰਟੀ, ਗਰੀਬ ਕਿਸਾਨ ਮਜ਼ਦੂਰ ਦੀ ਪਾਰਟੀ, 103 ਸਾਲ ਪੁਰਾਣੀ ਪਾਰਟੀ, ਤੁਹਾਡੇ ਵਿੱਚੋਂ ਬਣੀ ਪਾਰਟੀ, ਤੁਹਾਡਾ ਦੁੱਖ ਦਰਦ ਸਮਝਦੀ ਹੈ, ਸਮੱਸਿਆ ਸਮਝਦੀ ਹੈ। ਤਾਈਓ ਤੁਸੀਂ ਦੇਖਿਆ ਜਦੋਂ ਅਕਾਲੀ ਦਲ ਦੀ ਸਰਕਾਰ ਆਉਂਦੀ ਹੈ ਤਾਈਓ ਪਿੰਡਾਂ ਦੀ ਤਰੱਕੀ ਆਉਂਦੀ ਹੈ, ਗਰੀਬ ਕਿਸਾਨ ਮਜ਼ਦੂਰ ਨੂੰ ਸਹੂਲਤਾਂ ਮਿਲਦੀਆਂ।
ਬਠਿੰਡਾ ਤੋਂ ਅਕਾਲੀ ਦਲ ਦੇ ਉਮੀਦਵਾਰ ਨੇ ਹਰਸਿਮਰਤ ਕੌਰ ਬਾਦਲ, ਉਹ ਇੱਥੋਂ ਮੌਜੂਦਾ ਐਮਪੀ ਵੀ ਨੇ। ਆਮ ਆਦਮੀ ਪਾਰਟੀ ਨੇ ਮੈਦਾਨ 'ਚ ਉਤਾਰੇ ਨੇ ਕੈਬਨਿਟ ਮੰਤਰੀ ਗੁਰਮੀਤ ਸਿੰਘ ਖੁੱਡੀਆਂ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਨੇ ਲਖਬੀਰ ਸਿੰਘ ਲੱਖਾ ਸਿਧਾਣਾ ਤੇ ਕਾਂਗਰਸ ਵੱਲੋਂ ਨੇ ਜੀਤ ਮਹਿੰਦਰ ਸਿੰਘ। ਬੀਜੇਪੀ ਨੇ ਦਾਅ ਖੇਡਿਆ ਹੈ ਪਰਮਪਾਲ ਕੌਰ ਤੇ।